ਆ ਖੜ ਜਾ, ਪਹਿਲਾਂ ਸਾਹ ਤਾਂ ਲੈ ਲੈ। ਪਤੰਦਰ ਇੰਨੀ ਭੀੜ 'ਚ ਖੜਾ ਵਾ, ਠੀਕ ਹੈ। ਕਿਆ ਬਾਤ, ਸਨੈਪ ਪਾਤੀ ਤੇਰੀ, ਉਹ ਚਾੜਤੀ ਸਨੈਪ ਤੇਰੀ, ਉਹ ਪਾਤੀ ਤੇਰੀ ਸਨੈਪ, ਹੋਰ ਪਾ ਦੇਣਾ ਪਾਉਣਾ, ਖੜ ਜਾ। ਲਓ ਜੀ, ਅਗਲੀ ਗੱਲ, ਇਹਨਾਂ ਦੇ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ ਸਾਰੇ ਜਣੇ। ਇੱਧਰ ਸਾਡੇ ਪੰਮੇ ਪੰਮੇ ਲਈ ਵੀ ਲਾ ਦਿਓ। ਤੁਸੀਂ ਵਾਰਨਿੰਗ ਦੇਖੀ ਸੀ? ਦੇਖੀ ਆ? ਦੋ ਵਾਰੀ ਦੇਖੀ ਆ ਕਹਿੰਦਾ, ਕੀ ਬਾਤ ਹੈ। ਸੋ ਐਤਕੀ ਇਹਦਾ ਜਲਵਾ ਹੋਰ ਆ। ਪਿਛਲੀ ਵਾਰੀ ਮੇਰੇ ਨਾਲ ਲੜਦਾ ਸੀ, ਐਤਕੀ ਸਾਡੇ ਜਵਾਕਾਂ ਨਾਲ ਲੜੀ ਜਾਂਦਾ ਹੈ। ਲਓ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਦਸ मई को हमारी फिल्म आ रही है Shinda Shinda No Papa। आप सब थिएटर में जाएंगे ना? फिल्म देखेंगे ना? Thank you. बहुत बहुत प्यार से बनाई है, बहुत अच्छा सब्जेक्ट है, आप सबको बहुत पसंद आएगी और इनका डेब्यू है बॉलीवुड में। प्लीज पसंद कीजिएगा, लाइक कीजिएगा। Thank you so much, thank you, I love you guys, thank you, thank you.
ਵੀਰੇ ਪੰਮਾ ਬੋਲਦਾ ਜੇ। ਦਸ ਤਰੀਕ ਨੂੰ ਫਿਲਮ ਆ ਰਹੀ ਹੈ ਆਪਣੀ Shinda Shinda No Papa, ਤੇ ਆਪਾਂ ਜਾ ਕੇ ਸਿਨੇਮਿਆਂ 'ਚ ਕਰਾਉਣਾ Shinda Shinda ਯੈਸ ਪਾਪਾ, ਠੀਕ ਆ? ਮੈਂ ਜਾ ਵੜਿਆ ਭਰਾਵਾ ਬੰਬੇ। ਪਤਾ ਕਿਉਂ ਗਿਆ ਸੀ? ਮੈਂ ਕਿਹਾ ਸੰਨੀ ਦਿਓਲ ਨੂੰ ਫਿਲਮ ਦਿਖਾਈਏ, ਭਾਵੇਂ ਦੀ ਕਿਹੜੀ, Shinda Shinda No Papa। ਅੱਛਾ, ਸਵੇਰੇ ਹੀ ਆਇਆ ਫੋਨ ਮੈਨੂੰ ਸੰਨੀ ਦਿਓਲ ਦਾ। ਪਤਾ ਕੀ ਕਹਿੰਦਾ? ਵੀਰੇ ਪ੍ਰੀਮੀਅਰ ਕਦੋਂ ਆ Shinda Shinda No Papa ਦਾ? ਤੁਸੀਂ ਸਾਰਿਆਂ ਨੇ ਦੇਖਣ ਜਾਣਾ, ਤੁਹਾਨੂੰ ਸਵਾਦ ਆਊਗਾ। Shinda Shinda No Papa ਘੈਂਟ ਤਰੀਕੇ ਦੀ ਫਿਲਮ ਹੈ। ਜਾਣਾ ਨਾ ਤੁਸੀਂ ਜਾਓਗੇ? ਇੱਕ ਇੱਕ ਕੂਕ ਮਾਰ ਕੇ ਦੱਸੋ।